ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਬੁੱਢਾ ਆਦਮੀ ਰਹਿੰਦਾ ਸੀ। ਬੁੱਢਾ ਆਦਮੀ ਆਪਣੇ ਮੁੰਡੇ ਤੋਂ ਬਹੁਤ ਪਰੇਸ਼ਾਨ ਸੀ, ਕਿਉਂਕਿ ਉਸਦਾ ਮੁੰਡਾ ਬਹੁਤ ਹੀ ਨਲਾਇਕ ਤੇ ਕੰਮਚੋਰ ਸੀ। ਉਹ ਕੋਈ ਕੰਮ ਨਹੀਂ ਕਰਦਾ ਸੀ, ਬਸ ਪਿੰਡ ਵਿੱਚ ਇੱਧਰ ਤੋਂ ਉੱਧਰ ਘੁੰਮਦਾ ਰਹਿੰਦਾ ਸੀ। ਇੱਕ ਦਿਨ ਉਸ ਬੁੱਢੇ ਆਦਮੀ ਨੇ ਉਸਨੂੰ ਸਬਕ ਸਿਖਾਉਣ ਦਾ ਸੋਚਿਆ। ਉਸਨੇ ਆਪਣੇ ਮੁੰਡੇ ਨੂੰ ਆਪਣੇ ਕੋਲ ਬੁਲਾਇਆ ਅਤੇ ਕਿਹਾ, "ਪੁੱਤ, ਘਰ ਦੇ ਅੰਦਰ ਅਲਮਾਰੀ ਵਿੱਚ ਘੜੀ ਰੱਖੀ ਹੋਈ ਹੈ, ਤੂੰ ਉਸਨੂੰ ਲੈ ਕੇ ਆ।" ਮੁੰਡਾ ਘਰ ਦੇ ਅੰਦਰ ਗਿਆ ਅਤੇ ਉਸ ਘੜੀ ਨੂੰ ਲੈ ਕੇ ਆਇਆ। ਫਿਰ ਉਸ ਦੇ ਪਿਤਾ ਨੇ ਉਸਨੂੰ ਕਿਹਾ, "ਤੂੰ ਇਸ ਘੜੀ ਨੂੰ ਆਪਣੇ ਨਾਲ ਬਾਜ਼ਾਰ ਲੈ ਕੇ ਜਾ ਅਤੇ ਤੈਨੂੰ ਜਿੰਨੇ ਵੀ ਲੋਕ ਮਿਲਣਗੇ, ਤੂੰ ਉਹਨਾਂ ਤੋਂ ਇਸ ਘੜੀ ਦੀ ਕੀਮਤ ਪੁੱਛ ਕੇ ਆਈਂ।" ਫਿਰ ਉਹ ਮੁੰਡਾ ਉਹ ਘੜੀ ਲੈ ਕੇ ਬਾਜ਼ਾਰ ਚਲਾ ਗਿਆ। ਉਸਨੇ ਬਾਜ਼ਾਰ ਵਿੱਚ ਸਾਰਿਆਂ ਤੋਂ ਉਸ ਘੜੀ ਦੀ ਕੀਮਤ ਪੁੱਛੀ। ਕਿਸੇ ਨੇ ਉਸ ਘੜੀ ਦੀ ਕੀਮਤ 400 ਦੱਸੀ, ਕਿਸੇ ਨੇ 1000 ਦੱਸੀ ਅਤੇ ਕਿਸੇ ਨੇ 700 ਦੱਸੀ। ਸਾਰਿਆਂ ਨੇ ਉਸ ਘੜੀ ਦੀ ਕੀਮਤ ਅਲੱਗ-ਅਲੱਗ ਦੱਸੀ ਅਤੇ ਕਈ ਲੋਕਾਂ ਨੇ ਇੱਕੋ ਜਿੰਨੀ। ਉਹ ਮੁੰਡਾ ਆਪਣੇ ਪਿਤਾ ਕੋਲ ਵਾਪਿਸ ਆਇਆ। ਉਸਨੇ ਆਪਣੇ ਪਿਤਾ ਨੂੰ ਕਿਹਾ, "ਪਿਤਾ ਜੀ, ਸਭ ਨੇ ਇਸ ਘੜੀ ਦੀ ਕੀਮਤ ਆਪਣੇ ਹਿਸਾਬ ਨਾਲ ਦੱਸੀ ਹੈ। ਕਿਸੇ ਨੇ 400, ਕਿਸੇ ਨੇ 1000 ਅਤੇ ਕਿਸੇ ਨੇ 700।" ਫਿਰ ਉਸ ਬੁੱਢੇ ਆਦਮੀ ਨੇ ਆਪਣੇ ਮੁੰਡੇ ਨੂੰ ਕਿਹਾ, "ਠੀਕ ਹੈ, ਘੜੀ ਨੂੰ ਤੂੰ ਅਲਮਾਰੀ ਵਿੱਚ ਰੱਖ ਕੇ ਅਤੇ ਜਾ।" ਫਿਰ ਅਗਲੇ ਦਿਨ ਉਸ ਬੁੱਢੇ ਆਦਮੀ ਨੇ ਆਪਣੇ ਮੁੰਡੇ ਨੂੰ ਕੋਲ ਬੁਲਾਇਆ ਅਤੇ ਉਸਨੂੰ ਫਿਰ ਅਲਮਾਰੀ ਵਿੱਚੋਂ ਘੜੀ ਲਿਆਉਣ ਲਈ ਕਿਹਾ। ਮੁੰਡਾ ਫਿਰ ਜਾਂਦਾ ਹੈ ਅਤੇ ਅਲਮਾਰੀ ਵਿੱਚੋਂ ਘੜੀ ਲੈ ਆਉਂਦਾ ਹੈ। ਫਿਰ ਉਸ ਬੁੱਢੇ ਆਦਮੀ ਨੇ ਕਿਹਾ, "ਪੁੱਤ, ਤੂੰ ਅੱਜ ਫਿਰ ਬਾਜ਼ਾਰ ਜਾ ਅਤੇ ਸਭ ਨੂੰ ਇਸ ਘੜੀ ਵਿੱਚ ਚੱਲ ਰਹੇ ਸਮੇਂ ਦੀ ਕੀਮਤ ਪੁੱਛ ਕੇ ਆ।" ਮੁੰਡੇ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸਦੇ ਪਿਤਾ ਜੀ ਉਸ ਤੋਂ ਕੀ ਕਰਵਾਉਣਾ ਚਾਹੁੰਦੇ ਹਨ। ਉਹ ਦੁਖੀ ਮਨ ਨਾਲ ਫਿਰ ਘੜੀ ਨੂੰ ਲੈ ਕੇ ਬਾਜ਼ਾਰ ਚਲਾ ਜਾਂਦਾ ਹੈ ਅਤੇ ਸਾਰੇ ਲੋਕਾਂ ਨੂੰ ਉਸ ਘੜੀ ਅੰਦਰ ਜੋ ਸਮਾਂ ਚੱਲਦਾ ਹੈ, ਉਸ ਦੀ ਕੀਮਤ ਪੁੱਛਦਾ ਹੈ। ਲੋਕਾਂ ਨੂੰ ਲੱਗਦਾ ਹੈ ਕਿ ਇਸ ਮੁੰਡੇ ਦੀ ਮਾਨਸਿਕ ਸਥਿਤੀ ਠੀਕ ਨਹੀਂ ਹੈ। ਕੱਲ੍ਹ ਘੜੀ ਦੀ ਕੀਮਤ ਪੁੱਛਣ ਆਇਆ ਸੀ ਅਤੇ ਅੱਜ ਸਮੇਂ ਦੀ। ਬਹੁਤ ਸਾਰੇ ਲੋਕਾਂ ਨੇ ਉਸ ਨੂੰ ਭਜਾ ਦਿੱਤਾ ਅਤੇ ਕੁਝ ਲੋਕ ਉਸ 'ਤੇ ਹੱਸਣ ਲੱਗੇ। ਹੁਣ ਮੁੰਡਾ ਪਰੇਸ਼ਾਨ ਹੋ ਜਾਂਦਾ ਹੈ ਅਤੇ ਉਸਨੂੰ ਸਮਝ ਨਹੀਂ ਆਉਂਦਾ ਕਿ ਉਸ ਨਾਲ ਕੀ ਹੋ ਰਿਹਾ ਹੈ। ਫਿਰ ਉਹ ਆਖਰੀ ਵਾਰ ਇੱਕ ਬੁੱਢੇ ਆਦਮੀ ਦੀ ਦੁਕਾਨ 'ਤੇ ਜਾਂਦਾ ਹੈ। ਉਹ ਬੁੱਢਾ ਆਦਮੀ ਬਹੁਤ ਵਿਅਸਤ ਸੀ।
ਉਹ ਮੁੰਡੇ ਦਾ ਸਵਾਲ ਸੁਣਦੇ ਹੀ ਸਮਝ ਗਿਆ ਕਿ ਉਹ ਉਸ ਤੋਂ ਕੀ ਪੁੱਛਣਾ ਚਾਹੁੰਦਾ ਹੈ। ਉਸ ਬੁੱਢੇ ਆਦਮੀ ਨੇ ਆਪਣਾ ਕੁਝ ਸਮਾਂ ਕੱਢ ਕੇ ਮੁੰਡੇ ਨੂੰ ਕਿਹਾ, "ਪੁੱਤ, ਇਹ ਜੋ ਸਮਾਂ ਹੈ ਨਾ, ਜਿਸ ਦੀ ਤੂੰ ਕੀਮਤ ਪੁੱਛ ਰਿਹਾ ਹੈ, ਇਸ ਦੀ ਕੋਈ ਕੀਮਤ ਨਹੀਂ ਲਾ ਸਕਦਾ। ਤੂੰ ਕਰੋੜਾਂ ਰੁਪਏ ਦੇ ਕੇ ਵੀ ਆਪਣੀ ਜ਼ਿੰਦਗੀ ਦਾ ਇੱਕ ਸੈਕਿੰਡ ਵੀ ਵਾਪਸ ਨਹੀਂ ਲੈ ਕੇ ਆ ਸਕਦਾ। ਇਸ ਲਈ ਇਸ ਸਮੇਂ ਦਾ ਸਹੀ ਉਪਯੋਗ ਕਰੋ। ਸਮੇਂ ਦੀ ਇੱਕ ਵਧੀਆ ਗੱਲ ਹੈ ਅਤੇ ਇੱਕ ਬੁਰੀ। ਬੁਰੀ ਗੱਲ ਇਹ ਹੈ ਕਿ ਸਮਾਂ ਗੁਜ਼ਰ ਜਾਂਦਾ ਹੈ ਅਤੇ ਵਧੀਆ ਗੱਲ ਇਹ ਹੈ ਕਿ ਤੁਸੀਂ ਉਸ ਨੂੰ ਕਿਹਨਾਂ ਚੀਜ਼ਾਂ ਵਿੱਚ ਗੁਜ਼ਾਰਦੇ ਹੋ, ਇਹ ਤੁਹਾਡੇ ਹੱਥ ਵਿੱਚ ਹੈ। ਸਾਰਿਆਂ ਕੋਲ ਦਿਨ ਵਿੱਚ 24 ਘੰਟੇ ਹੁੰਦੇ ਹਨ, ਅਮੀਰ ਦੇ ਕੋਲ ਵੀ ਅਤੇ ਗਰੀਬ ਦੇ ਕੋਲ ਵੀ। ਬਸ ਇਹ ਤੁਹਾਡੇ ਹੱਥ ਵਿੱਚ ਹੈ ਕਿ ਤੁਸੀਂ ਉਸ ਸਮੇਂ ਵਿੱਚ ਕੀ ਨਵਾਂ ਕਰ ਸਕਦੇ ਹੋ ਤੇ ਆਪਣੇ ਇੱਕ-ਇੱਕ ਪਲ ਦਾ ਹਿਸਾਬ ਰੱਖੋ ਕਿ ਤੁਸੀਂ ਆਪਣਾ ਸਮਾਂ ਕਿਹਨਾਂ ਚੀਜ਼ਾਂ ਵਿੱਚ ਉਡਾ ਰਹੇ ਹੋ।" ਉਸ ਬੁੱਢੇ ਆਦਮੀ ਦੀਆਂ ਗੱਲਾਂ ਸੁਣ ਕੇ ਉਸ ਮੁੰਡੇ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸ ਵਿੱਚ ਬਹੁਤ ਵੱਡਾ ਬਦਲਾਵ ਆ ਗਿਆ ਅਤੇ ਫਿਰ ਉਹ ਆਪਣੇ ਪਿਤਾ ਕੋਲ ਉਹ ਘੜੀ ਲੈ ਕੇ ਗਿਆ ਅਤੇ ਉਹਨਾਂ ਨੂੰ ਉਹ ਸਾਰੀ ਗੱਲ ਦੱਸੀ। ਉਸ ਤੋਂ ਬਾਅਦ ਉਸ ਮੁੰਡੇ ਦੀ ਜ਼ਿੰਦਗੀ ਬਦਲ ਗਈ। ਦੋਸਤੋ, ਕਹਿੰਦੇ ਹਨ ਕਿ ਸਮਾਂ ਸਭ ਦੇ ਲਈ ਫ੍ਰੀ ਹੈ, ਪਰ ਉਹ ਪ੍ਰਾਈਜ਼ਲੈਸ ਹੈ, ਉਹ ਕੀਮਤੀ ਹੈ। ਤੁਸੀਂ ਉਸ ਨੂੰ ਖਰੀਦ ਨਹੀਂ ਸਕਦੇ, ਪਰ ਤੁਸੀਂ ਉਸ ਨੂੰ ਇਸਤੇਮਾਲ ਕਰ ਸਕਦੇ ਹੋ। ਤੁਸੀਂ ਉਸ ਨੂੰ ਰੱਖ ਨਹੀਂ ਸਕਦੇ, ਪਰ ਸਪੈਂਡ ਕਰ ਸਕਦੇ ਹੋ। ਪਰ ਜੇਕਰ ਤੁਸੀਂ ਉਸ ਨੂੰ ਇੱਕ ਵਾਰ ਗਵਾ ਦਿੰਦੇ ਹੋ ਤਾਂ ਉਸ ਨੂੰ ਵਾਪਸ ਨਹੀਂ ਪਾ ਸਕਦੇ। ਇਸ ਲਈ ਆਪਣੇ ਸਮੇਂ ਦਾ ਸਹੀ ਇਸਤੇਮਾਲ ਕਰੋ। ਜੇਕਰ ਤੁਸੀਂ ਇਸ ਕਹਾਣੀ ਨੂੰ ਹੋਰ ਵੀ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਜੇ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਅਗਲੀ ਕਹਾਣੀ ਲੈ ਕੇ।